ਬਾਣਾ ਸੱਦ ਲਈਕ ਉੱਤੇ ਕੀ ਹੈ 10ਵੇਂ ਪਾਸੇ ਉੱਤੇ ਕੁਝ ਹੈਗਾ ਨਹੀਂ ਕੋਈ ਦੱਸਣ ਲੱਗਿਆ ਤੁਹਾਨੂੰ ਮੇਰਾ ਇਹ ਤਾਂ ਉੱਤੇ ਕੀ ਜਦੋਂ ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਤੇ ਸਭ ਤੋਂ ਉੱਤੇ ਹੈ ਤੇ ਮੈਂ ਤਾਂ ਪਹਿਲਾਂ ਕਹਿ ਰਿਹਾ ਆਓ ਤੁਸੀਂ ਉੱਪਰ ਜਾ ਕੋਈ ਗੱਲ ਨਹੀਂ ਆਓ ਆਓ ਇਧਰ ਆਓ ਆਓ ਪਲੀਜ਼ ਅਰੇ ਕੋਈ ਕੋਈ ਲੜਾਈ ਝਗੜਾ ਛੋੜੀ ਕਰਨ ਬੈਠੇ ਆਪਾਂ ਤੁਹਾਨੂੰ ਮੈਂ ਸਿੱਲਕਾ ਲਾ ਕੇ ਦੇਉਂਗਾ ਉਸ ਚੀਜ਼ ਦੀ ਯਾਰ ਮੇਰਾ ਬਚਪਨ ਡਿਸਟ੍ਰਿਕਟ ਮਾਨਸਾ ਬਟਿੰਡਾ ਦੇ ਵਿੱਚ ਹੀ ਗੁਜ਼ਰਿਆ ਹੈ ਤੇ ਮੈਂ ਕਿਉਂ ਮੁਹੱਬਤ ਕਰ ਰਿਹਾ ਬਾਣੇ ਦੀ ਕਿਉਂਕਿ ਮੇਰਾ ਬਚਪਨ ਤੁਹਾਡੇ ਚ ਗੁਜ਼ਰਿਆ ਸਾਡੇ ਬਲੇ ਨਜ਼ਦੀਕ ਤਲਵੰਡੀ ਸਾਬੋ ਹੈ ਮੇਰੇ ਪਿੰਡ ਦੇ ਬਿਲਕੁਲ ਨਾਲ ਤਾਂ ਉੱਥੇ ਮੇਲਾ ਭਰਦਾ ਸੀਗਾ ਜੇ ਤੁਹਾਨੂੰ ਪਤਾ ਹੋਵੇ ਤਲਵੰਡੀ ਸਾਬੋ ਸਿੰਘ ਸਭਾ ਨਾਉਦੀ ਸੀ ਮੈਂ ਛੋਟਾ ਜਿਹਾ ਹੁੰਦਾ ਸੀ ਸਾਰਾ ਤੁਹਾਡੀ ਗੋਦੀਆਂ ਚ ਪਲਿਆ ਹੋਇਆ ਰਹੀ ਗੱਲ ਤਨਸ਼੍ਰੀ ਗੰਨ ਸਾਹਿਬ ਜੀ ਦੀ ਇਹ ਦਰਬਾਰ ਹੈ ਪ੍ਰੇਮਤਾ ਜਿਹਦਾ ਨਾਮ ਹੈ ਪ੍ਰੇਮਤਾ ਯਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮਦਾਮ ਸਾਡੇ ਵੱਲੋਂ ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ ਮੇਰੇ ਲਈ ਸ਼ਾਇਦ ਤੁਹਾਨੂੰ ਵੀਡੀਓ ਚ ਦੇਖਿਆ ਵੀ ਹੋਵੇ ਤੁਸੀਂ ਪਹਿਲਾਂ ਤਨ ਸ਼੍ਰੀ ਗੰਸਾ ਸਾਹਿਬ ਜੀ ਦਾ ਪ੍ਰਕਾਸ਼ ਦਰਬਾਰ ਦੇ ਵਿੱਚ ਵੀ ਹੋਇਆ ਸੀਗਾ ਜਸਟ 2 ਮਹੀਨੇ ਪਹਿਲਾਂ ਪਰ ਮੈਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਉਸ ਚੱਕਰ ਦੇ ਵਿੱਚ ਆਪ ਜੀ ਕੋਈ ਵੀ ਸੀ ਦੀ ਦਿਹਾਰਾ ਜਾਂ ਤੁਹਾਨੂੰ ਤਾਂ ਨਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਕੋਈ ਵੀ ਪ੍ਰਕਾਸ਼ ਦਿਹਾਰਾ ਜਨਮ ਦਿਹਾਰਾ ਆਂਦਾ ਆਪ ਬਹੁਤ ਖੁਸ਼ੀ ਨਾਲ ਚਾਵਾ ਨਾਲ ਹਮ ਹਮਾ ਕੇ ਮਨਾਉਂਦੇ ਜੀ ਬਿਲਕੁਲ ਬਿਲਕੁਲ ਤੁਸੀਂ ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਉਹਨਾਂ ਨਾਲੋਂ ਕਿਤੇ ਇਹ ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮਨਾ ਤੇ ਨਹੀਂ ਜੋੜਿਆ ਜਾ ਰਿਹਾ ਜਿਵੇਂ ਵਿਕੇਸ਼ਵਰ ਧਾਮ ਦੇ ਵਿੱਚ ਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕਾਰਡ ਲੈ ਕੇ ਨਾਮ ਕਰਦੇ ਚਮਤਕਾਰ ਉਹ ਕਹਿੰਦੇ ਵਿਕੇਸ਼ਵਰ ਧਾਮ ਉਹਵੇਂ ਉਹਵੇਂ ਕਿਤੇ ਪ੍ਰੇਮ ਧਾਮ ਤੇ ਨਹੀਂ ਤੁਸੀਂ ਕਹਿਨ ਦਾ ਮਤਲਬ ਚਲੋ ਜੋ ਕੋਈ ਪਖੰਡ ਬਾਤ ਤਾਂ ਨਹੀਂ ਹੈਗਾ ਸਿੱਧਾ ਸਪਸ਼ਟ ਬੇਸਿਕ ਰੋਕ ਮੈਂ ਇੱਕ ਬਿਜ਼ਨਸਮੈਨ ਆਦਮੀ ਹਾਂ ਨਾ ਕਿ ਕੋਈ ਬਾਬਾ ਮੈਂ ਜ਼ੱਲੀ ਨਾਲ ਸੁਭਾਅ ਕੋਈ ਦਿੱਕਤ ਨਹੀਂ ਹੈਗੀ ਜਿਸ ਤੱਕ ਰਹੀ ਕਾਰਜਮਾ ਕਰਾਉਣ ਦੀ ਆਧਾਰ ਕਾਰਡ ਜਾਂ ਨਾਮ ਦੱਸਣ ਦੀ ਇੱਥੇ ਸੰਗਤ ਕਿੱਥੋਂ ਆਈ ਹੈ हम कर्जा खाए बैठे हैं गुरु गोविंद सिंह की संतानों का हम क्या मूल्य चुकाएंगे उनके आंखों के पानी का पूजा करेंगे उनको जिंदगी के आधारों में जिनके दो दो बेटे चिंती सरहंद की दीवारों में सरहद की दीवारों ਸ੍ਰੀ ਆਕਾਲ ਕੋਈ ਪਖੰਡ ਬਾਤ ਤੁਸੀਂ ਵੀਡੀਓਜ਼ ਦੇਖ ਰਹੇ ਹੋ ਤਾਂ ਨਹੀਂ ਪਤਾ ਹੋਊਗਾ ਅੱਜ ਦੇ ਰੇਟ ਦੇ ਵਿੱਚ ਚੱਕਰ ਬਣਿਆ ਹੋਇਆ ਹੈ ਮੇਰੇ 'ਚ ਮਾਤਾ ਆ ਗਈ ਮੇਰੇ 'ਚ ਬਾਬਾ ਆ ਗਿਆ ਮੇਰੇ 'ਚ ਪੀਰ ਆ ਗਿਆ ਨਵੇਂ ਨਵੇਂ ਢੰਗ ਬਣੇ ਹੋਏ ਨੇ ਪੀਰ ਬੁੱਧੂ ਸ਼ਾਹ ਜੀ ਵਰਗੇ ਬਾਬਾ ਫਰੀਦ ਸਾਹਿਬ ਜੀ ਵਰਗੇ ਨਵੀ ਖਾਨ ਗਣੀ ਖਾਨ ਵਰਗੇ ਪੀਰ ਜਿਹੜੇ ਡੇ ਡੇ ਤਗੜੇ ਪਗੰਬਰ ਹੋਏ ਨੇ ਪੀਰ ਫਕੀਰ ਦਾ ਮਤਲਬ ਹੈ ਕੀ ਆਤਮਾ ਦਾ ਕੰਮ ਪ੍ਰਮਾਤਮਾ ਨਾਲ ਲੈਵ ਲਾ ਕੇ ਰੱਖਣਾ ਬਿਲਕੁਲ ਫਕੀਰ ਚਾਂਦ ਤੇ ਜ਼ਮੀਨ ਤੇ ਅਸਮਾਨ ਗੁਰੂ ਨਾਨਕ ਵਰਗੀਆਂ ਮਹਾਰਾਜ ਸੱਚੇ ਪਾਤਸ਼ਾਹ ਵਰਗੀਆਂ ਹਸਤੀਆਂ ਜੇ ਪੱਥਰ ਰੋਕ ਸਕਦੀ ਹੈ ਜ਼ਮੀਨ ਅਸਮਾਨ ਨੂੰ ਪਾਰ ਕੇ ਰੱਖਦੀ ਹੈ ਬਿਲਕੁਲ ਬਿਲਕੁਲ ਤੇ ਕੀ ਸਿਰਕਮਾਣ ਨਾਲ ਕੀ ਆਸਤਾ ਮਿਲਦੀ ਹੈ ਉਹੀ ਦੱਸਣ ਲੱਗਿਆ ਸੀ ਮੈਂ ਲੋਕਾਂ ਨੇ ਸਿਰਕਮਾਤਾ ਸ਼ਾਇਦ ਸਾਡੇ ਕੋਈ ਬਾਬਾ ਆ ਗਿਆ ਕੋਈ ਮਾਤਾ ਆ ਗਈ ਕੋਈ ਪੀਰ ਆ ਗਿਆ ਤੁਸੀਂ ਮੇਰੀ ਵੀਡੀਓਜ਼ ਨੂੰ ਪੂਰੀ ਦੇਖੋਗੇ ਮੈਂ ਪ੍ਰੋਪਰ ਡਿਟੇਲリー ਦੱਸਿਆ ਹੋਇਆ ਹੈ ਕਿ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ ਮੇਰੇ ਸਾਰੇ ਵੀਡੀਓ YouTube ਤੇ ਚੈੱਕ ਕਰਿਓ ਮੈਂ ਸਪੈਸ਼ਲੀ ਪਾਇਆ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਕੋਈ ਪੀਰ ਫਕੀਰ ਨਹੀਂ ਆਂਦਾ ਹੈਗਾ ਕਦੀ ਵੀ ਨਹੀਂ ਆਂਦਾ ਹੈਗਾ ਇੱਕ ਉਹਦੇ ਨਾਮ ਦੀ ਮਸਤੀ ਹੈ ਦੇਵ ਜੀ ਕਿਰਨਾ ਨੇ ਬੜੇ ਲੋਕ ਤੁਸੀਂ ਦੇਖਿਆ ਹੋਊਗਾ ਵਿਆਹ ਸ਼ਾਦੀਆਂ 'ਚ ਨੱਚੀ ਜਾਂਦੇ ਨੇ ਅਸੀਂ ਉਹਦੇ ਨਾਮ ਦੀ ਮਸਤੀ 'ਚ ਨੱਚੀ ਜਾਂਦੇ ਆ ਬਸ ਇੰਨਾ ਕਿ ਸਾਡੇ ਅੰਦਰ ਨਾ ਕਦੇ ਕੁਛ ਆਇਆ ਹੈ ਨਾ ਕੁਛ ਆ ਸਕਦਾ ਹੈ ਦੁਨੀਆਂ ਦਾ ਕੋਈ ਵੀ ਇਨਸਾਨ ਇੱਕ ਵੀ ਇਹ ਕਦੇ ਮੇਰੇ ਅੰਦਰ ਬਾਬਾ ਆ ਗਿਆ ਮਾਤਾ ਆ ਗਈ ਪੀਰ ਆ ਗਈ ਮੈਂ ਉਹਨੂੰ ਇੱਕ ਵਾਰ ਮਿਲਣਾ ਜੂ ਨੂੰ ਜਾਊਂਗਾ ਮੈਨੂੰ ਇਹ ਗੱਲ ਦੱਸੋ ਨਾ ਸਪਸ਼ਟੀਕਰਨ ਦਿਓ ਪੰਜਾਬ ਦੇ ਵਿੱਚ 500 ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ ਜਿਨ੍ਹਾਂ ਵਿੱਚ 400 ਤੋਂ 70 ਡੇਰਾਵਾਦ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਲਿਓ ਭਾਈ 25 ਤੋਂ 50 ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ ਕਿਤੇ ਪ੍ਰੇਮਤਾਮ ਬੰਦੀ ਬਾਬਾ ਜੀ ਉਹ ਚਿਹਰਾ ਤੇ ਨਹੀਂ ਜਿੱਦ ਤੱਕ ਮੇਰੇ ਖਿਆਲ ਇੱਕ ਮਿੰਟ ਇੱਕ ਮਿੰਟ ਪੰਜ ਸੌ ਬੰਦਾ ਇੱਥੇ ਬੈਠਾ ਹੈ ਇਸ ਟਾਈਮ ਸਰਦੀ ਹੈ ਸੰਗਤ ਘਟ ਹੈ ਹਿੰਦੁਸਤਾਨ ਦਾ ਤਾਂ ਨਹੀਂ ਮੈਂ ਕਹੂੰਗਾ ਪੰਜਾਬ ਦਾ ਇਹ ਪਹਿਲਾ ਡੇਰਾ ਹੋਊਗਾ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਵੀ ਪੈਸਾ ਬਾਬੇ ਕੋ ਪੈਸੇ ਲੈਂਦੇ ਬੜੇ ਤਰੀਕੇ ਹੁੰਦੇ ਨੇ ਆ ਤੇਰਾ ਟਾਲਾ ਲਾਉਣਾ ਪਊਗਾ ਆ ਤੇਰੀ ਕੜਾਈ ਲੋਣੀ ਪਊਗੀ ਹੈ ਨਾ ਬੜੇ ਤਰੀਕੇ ਹੁੰਦੇ ਨੇ ਪੂਰੀ ਸੰਗਤ ਦੇ ਵਿੱਚੋਂ ਕਿਸੇ ਰੂਪ ਦੇ ਵਿੱਚ ਪ੍ਰੇਮ ਦਾਮ ਕਦੀ ਕੋਈ ਪੈਸਾ ਨਹੀਂ ਲਿਆ ਗਿਆ ਮੈਂ ਇੱਕ ਬਿਜ਼ਨਸਮੈਨ ਆ ਇੱਕ ਮੀਡੀਆ ਚ ਕਹਿੰਦੇ ਆਏ ਹੋ ਕਿ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮਤਾ ਮਿਕਰਤੀਆ ਕੋ ਜੋੜ ਨਹੀਂ ਲੈਂਦਾ ਬਿਲਕੁਲ ਫਿਯੂਲ ਨਹੀਂ ਲੈਂਦਾ ਹੀ ਨਹੀਂ ਹਾਂ ਜੀ ਹਮ ਬਿਲਕੁਲ ਨਹੀਂ ਲੈਂਦਾ ਹਾਂ ਤੁਹਾਡੇ ਲੋਕਾਂ ਦੇ ਦਿਮਾਗ 'ਚ ਸਵਾਲ ਲੱਗੂਗਾ ਤੁਹਾਡੇ ਜਰੀਏ ਮੈਂ ਦੱਸ ਦਿੰਦਾ ਵੀ ਜਦੋਂ ਕੈਸੇ ਲੈਂਦੇ ਨਹੀਂ ਤਾਂ ਦੱਪਾ ਦਰਬਾਰ ਚੱਲਦਾ ਕਿੱਦਾਂ ਹੈ ਬੜੇ ਲੋਕਾਂ ਦੇ ਦਿਮਾਗ 'ਚ ਸਵ ਜੇ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਐਡਾ ਬੜਾ ਦਰਬਾਰ ਚੱਲਦਾ ਕਿਵੇਂ ਹੈ ਅਸੀਂ 12 ਟਸਟੀਆਂ ਦਰਬਾਰ ਦੇ ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ 1 ਕਰੋੜ ਰੁਪਈਆ ਲਾ ਕੇ ਇੱਕ ਤੋਂ ਡੇਢ ਕਰੋੜ ਰੁਪਈਆ ਲਾ ਕੇ ਅਸੀਂ ਮੇਲਾ ਕਰਾਨੇ ਆ ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਘਵਾਂਦੇ ਸਿੰਘ ਨਾਲ ਨਸਲੀਮ ਵਰਗੇ ਖਾਨ ਸਾਹ ਵਰਗੇ ਉਹ ਜਿਹੜੇ ਇੱਥੇ ਆਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ ਤੇ ਪਾਪਾ ਜੀ ਪਲੀਸ ਦਾ ਕਰੋੜਾਂ ਤੇ ਉਹ ਕਿੱਥੋਂ ਤੂੰ ਮੈਂ ਉਹੀ ਦੱਸਣ ਉਹੀ ਦੱਸਣ ਲੱਗਿਆ ਉਹੀ ਦੱਸਣ ਲੱਗਿਆ ਅਸੀਂ 10 ਤੋਂ 12 ਟਸਟੀਆਂ ਲਗਭਗ हां भाई बोलो कभी किसी रूप ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ ਨਹੀਂ ਕਦੇ ਕਿਸੇ ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ ਨਹੀਂ ਅਸੀਂ 12% ਬਿਲਕੁਲ ਬਣਾਉਣਾ ਚਾਹੀਦਾ ਜੀ ਬਿਲਕੁਲ ਬਣਾਉਣਾ ਚਾਹੀਦਾ ਬਿਲਕੁਲ 100% ਬਣਾਉਣਾ ਚਾਹੀਦਾ ਤੁਹਾਡੇ ਵਰਗੇ ਸ਼ਹੀਦਾ ਸਿੰਘ ਦਾ ਪੂਰਾ ਸਾਥ ਰਿਆ ਟੈਕਨ ਜਰੂਰ ਬਣੂਗਾ ਇੱਥੇ ਹੋਰ ਦੱਸੋ ਆਲੋ ਵਾਹਿਗੁਰੂ ਜੀ ਕੀ ਫਤਿਹ ਫਿਰ ਮੇਰੇ ਵੱਲੋਂ ਪ੍ਰੇਮਦਾਮ ਪਰਿਵਾਰ ਵੱਲੋਂ ਗੁਰੂ ਜੀਆ ਲਾਡਲੀਆਂ ਫੌਜਾਂ ਦਾ ਬਹੁਤ-ਬਹੁਤ ਸਵਾਗਤ ਬਹੁਤ-ਬਹੁਤ ਧੰਨਵਾਦ ਜਿੱਥੇ ਪਹੁੰਚੇ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਜੈ ਹੋ ਸਾਰੇ ਆਵੇ ਪਤੇ ਪਾਵੇ ਜੀਤਿਆਂ ਦੇ ਮਨ ਨੂੰ ਪਾਵੇ ਹਾਲ ਸ੍ਰੀ ਆਕਾਲ ਵਾਹਿਗੁਰੂ ਜੀ ਕੀ ਫਤਿਹ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਆ

ਮੇਰਾ ਇਹ ਤਾਂ ਉੱਤੇ ਕੀ ਜਦੋਂ ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਹੈ ਤੇ ਸਭ ਤੋਂ ਉੱਤੇ ਤੇ ਮੈਂ ਤਾਂ ਪਹਿਲਾਂ ਕਹਿ ਰਿਹਾ ਆਓ ਤੇ ਉੱਪਰ ਆਓ ਕੋਈ ਗੱਲ ਨਹੀਂ ਆਓ ਆਓ ਇੱਧਰ ਆਓ ਆਓ ਪਲੀਜ਼ ਅਰੇ ਕੋਈ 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 ਲੜਾਈ ਝਗੜਾ ਥੋੜੀ ਕਰਨ ਬੈਠੇ ਆ ਆਪਾਂ ਤੁਹਾਨੂੰ ਮੈਂ ਸਿੱਲਕਾ ਲਾ ਕੇ ਦਊਗਾ ਉਸ ਚੀਜ਼ ਦੀ ਮੇਰਾ ਬਚਪਨ ਡਿਸਟ੍ਰਿਕਟ ਮਾਨਸਾ ਬਟਿੰਡਰ ਦੇ ਵਿੱਚ ਹੀ ਗੁਜ਼ਰਿਆ ਤੇ ਮੈਂ ਕਿਉਂ ਮੁਹੱਬਤ ਕਰ ਰਿਹਾ ਬਾਣੇ ਦੀ ਕਿਉਂਕਿ ਮੇਰਾ ਬਚਪਨ ਤੁਹਾਡੇ ਚ ਗੁਜ਼ਰਿਆ ਸਾਡੇ ਬਲੇ ਨਜ਼ਦੀਕ ਤਲਵੰਡੀ ਸਾਬੋ ਹੈ ਮੇਰੇ ਪਿੰਡ ਦੇ ਬਿਲਕੁਲ ਨਾਲ ਤਾਂ ਉੱਥੇ ਮੇਲਾ ਭਰਦਾ ਸੀਗਾ ਜੇ ਤੁਹਾਨੂੰ ਪਤਾ ਹੋਵੇ ਤਲਵੰਡੀ ਸਾਬੋ ਸਿੰਘ ਸਬਾਨ ਉਹ ਸੀ ਮੈਂ ਛੋਟਾ ਜਿਹਾ ਹੁੰਦਾ ਸੀ ਸਾਰਾ ਤੁਹਾਡੀ ਗੋਦੀਆਂ ਚ ਪਲਿਆ ਹੋਇਆ। ਰਹੀ ਗੱਲ ਤਨਸ਼ਰੂ ਗੰਦ ਸਾਹਿਬ ਜੀ ਦੀ। ਇਹ ਦਰਬਾਰ ਹੈ ਪ੍ਰੇਮਤਾ ਜਿਹਦਾ ਨਾਮ ਹੈ ਪ੍ਰੇਮਤਾ। ਯਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮਦਾ। ਸਾਡੇ ਵੱਲੋਂ ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ। ਮੇਰੇ ਲਈ ਸ਼ਾਇਦ ਤੁਹਾਨੂੰ ਵੀਡੀਓ ਚ ਦੇਖਿਆ ਵੀ ਹੋਵੇ ਤੁਸੀਂ ਪਹਿਲਾਂ ਤਨਸ਼ਰੂ ਗੰਦ ਸਾਹਿਬ ਜੀ ਦਾ ਪ੍ਰਕਾਸ਼ ਦਰਬਾਰ ਦੇ ਵਿੱਚ ਵੀ ਹੋਇਆ ਸੀਗਾ ਜਸਟ 2 ਮਹੀਨੇ ਪਹਿਲਾਂ ਪਰ ਮੈਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਉਸ ਚੱਕਰ ਦੇ ਵਿੱਚ ਆਪ ਜੀ ਕੋਈ ਵੀ ਸੀਦੀ ਦੇਹਾਰਾ ਜਾਂ ਤਾਂ ਤਾਂ ਨਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਤੱਕ ਕੋਈ ਵੀ ਪ੍ਰਕਾਸ਼ ਦੇਹਾਰਾ ਜਨਮ ਦੇਹਾਰਾ ਦਾ ਆਪ ਬਹੁਤ ਖੁਸ਼ੀ ਨਾਲ ਚਾਵਾ ਨਾਲ ਹਮ ਹਮਾ ਕੇ ਮਨਾਉਂਦੇ ਸੀ ਬਿਲਕੁਲ ਬਿਲਕੁਲ ਉਸੀ ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਉਹਨਾਂ ਨਾਲੋਂ ਕਿਤੇ ਇਹ ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮਨਾ ਤੇ ਨਹੀਂ ਜੋੜਿਆ ਜਾ ਰਿਹਾ ਜਿਵੇਂ ਵਿਕੇਸ਼ਵਰ ਧਾਮ ਦੇ ਵਿੱਚ ਤੇ ਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕਾਰਡ ਲੈ ਕੇ ਨਾਮ ਕਰਤੇ ਚਮਤਕਾਰ ਉਹ ਕਹਿੰਦੇ ਵਿਕੇਸ਼ਵਰ ਧਾਮ ਉਹਵੇਂ ਉਹਵੇਂ ਕਿਤੇ ਪ੍ਰੇਮ ਧਾਮ ਤੇ ਨਹੀਂ ਤੁਸੀਂ ਕਹਿੰਦਾ ਮਤਲਬ ਚਾਹੁੰਦਾ ਜੋ ਕੋਈ ਪਖੰਡ ਬਾਤ ਤਾਂ ਨਹੀਂ ਹੈਗਾ ਸਿੱਧਾ ਸਪਸ਼ਟ ਬੇਫਿਕ ਲੋਕ ਮੈਂ ਇੱਕ ਬਿਜ਼ਨਸਮੈਨ ਆਦਮੀ ਆ ਨਾ ਕਿ ਕੋਈ ਬਾਬਾ ਮੈਂ ਜ਼ਲੀ ਨਾਲ ਸਵਾਲ ਕਰੋ ਕੋਈ ਦਿੱਕਤ ਨਹੀਂ ਹੈਗੀ ਜਿਸ ਤੱਕ ਰਹੀ ਕਾਰਜਮਾ ਕਰਾਉਣ ਦੀ ਆਧਾਰ ਕਾਰਡ ਜਾਂ ਨਾਮ ਦੱਸਣ ਦੀ इतने संगत किसी प्रकार किसी का शब्द बड़े चलते हम कर्जा खाए बैठे हैं गुरु गोविंद सिंह की संतानों का हम क्या मुल चुकाएंगे उनके आंखों के पानी का पूजा करेंगे उनको जिंदगी के आधारों में जिनके दो दो बेटे चिंती सरहंद की दीवारों में सरहद की दीवारों में ਕ੍ਰਿਆकाल ਕੋਈ ਪਖੰਡ ਬਾਤ ਤੁਸੀਂ ਵੀਡੀਓਜ਼ ਦੇਖ ਰਹੇ ਹੋ ਤਾਂ ਨਹੀਂ ਪਤਾ ਹੋਊਗਾ ਅੱਜ ਦੇ ਰੇਟ ਦੇ ਵਿੱਚ ਚੱਕਰ ਬਣਿਆ ਹੋਇਆ ਹੈ ਮੇਰੇ 'ਚ ਮਾਤਾ ਆ ਗਈ ਮੇਰੇ 'ਚ ਬਾਬਾ ਆ ਗਿਆ ਮੇਰੇ 'ਚ ਪੀਰ ਆ ਗਿਆ ਨਵੇਂ ਨਵੇਂ ਟੰਗ ਬਣੇ ਹੋਏ ਨੇ ਪੀਰ ਬੁੱਧੂ ਸ਼ਾਹ ਜੀ ਵਰਗੇ ਬਾਬਾ ਫਰੀਦ ਸਾਹਿਬ ਜੀ ਵਰਗੇ ਨਵੀ ਖਾਨ ਗਣੀ ਖਾਨ ਵਰਗੇ ਪੀਰ ਜਿਹੜੇ ਏਡੇ ਏਡੇ ਟੰਗਰੇ ਪਗੰਬਰ ਹੋਏ ਨੇ ਪੀਰ ਫਕੀਰ ਦਾ ਮਤਲਬ ਹੈ ਕੀ ਆਤਮਾ ਦਾ ਕੰਮ ਪ੍ਰਮਾਤਮਾ ਨਾਲ ਲੈਵ ਲਾ ਕੇ ਰੱਖਣਾ ਬਿਲਕੁਲ ਫਕੀਰ ਚਾਂਦ ਤੇ ਜ਼ਮੀਨ ਤੇ ਅਸਮਾਨ ਗੁਰੂ ਨਾਨਕ ਵਰਗੀਆਂ ਮਹਾਰਾਜ ਸੱਚੇ ਪਾਤਸ਼ਾਹ ਵਰਗੀਆਂ ਹਸਤੀਆਂ ਜੇ ਪੱਥਰ ਰੋਕ ਸਕਦੀ ਹੈ ਜ਼ਮੀਨ ਅਸਮਾਨ ਨੂੰ ਪਾਰ ਕੇ ਰੱਖਦੀ ਹੈ ਕਿ ਸਿਰਕਮਾਨ ਨਾਲ ਕੀ ਆਸਤਾ ਮਿਲਦੀ ਹੈ ਉਹੀ ਦੱਸਣ ਲੱਗਿਆ ਸੀ ਮੈਂ ਲੋਕਾਂ ਨੇ ਸਿਰਕਮਾ ਦਾ ਸ਼ਾਇਦ ਸਾਡੇ ਕੋਈ ਬਾਬਾ ਆ ਗਿਆ ਕੋਈ ਮਾਤਾ ਆ ਗਈ ਕੋਈ ਪੀਰ ਆ ਗਿਆ ਤੁਸੀਂ ਮੇਰੀ ਵੀਡੀਓਜ਼ ਨੂੰ ਪੂਰੀ ਦੇਖੋਗੇ ਮੈਂ ਪ੍ਰੋਪਰ ਡਿਟੇਲリー ਦੱਸਿਆ ਹੋਇਆ ਹੈ ਕਿ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ ਮੇਰੇ ਸਾਰੇ ਵੀਡੀਓ YouTube ਤੇ ਚੈੱਕ ਕਰਿਓ ਮੈਂ ਸਪੈਸ਼ਲੀ ਪਾਇਆ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਕੋਈ ਪੀਰ ਫਕੀਰ ਨਹੀਂ ਆਂਦਾ ਹੈਗਾ ਕਦੇ ਵੀ ਨਹੀਂ ਆਂਦਾ ਹੈਗਾ ਇੱਕ ਉਹਦੇ ਨਾਮ ਦੀ ਮਸਤੀ ਹੈ ਦੇਵ ਜੀ ਕਿਰਨਾ ਨੇ ਬੜੇ ਲੋਕ ਤੁਸੀਂ ਦੇਖਿਆ ਹੋਊਗਾ ਵਿਆਹ ਜਾਂਦੀਆਂ ਜੀ ਨੱਚੀ ਜਾਂਦੇ ਨੇ ਅਸੀਂ ਉਹਦੇ ਨਾਮ ਦੀ ਮਸਤੀ 'ਚ ਨੱਚੀ ਜਾਂਦੇ ਆ ਬਸ ਇੰਨਾ ਕਿ ਸਾਡੇ ਅੰਦਰ ਨਾ ਕਦੇ ਕੁਛ ਆਇਆ ਹੈ ਨਾ ਕੁਛ ਆ ਸਕਦਾ ਹੈ ਦੁਨੀਆ ਦਾ ਕੋਈ ਵੀ ਇਨਸਾਨ ਇੱਕ ਵੀ ਇਹ ਕਦੇ ਮੇਰੇ ਅੰਦਰ ਬਾਬਾ ਆ ਗਿਆ ਮਾਤਾ ਆ ਗਈ ਪੀਰ ਆ ਗਈ ਮੈਂ ਉਹਨੂੰ ਇੱਕ ਵਾਰ ਮਿਲਣਾ ਚਾਹੂੰਗਾ ਮੈਨੂੰ ਇਹ ਗੱਲ ਦੱਸੋ ਨਾ ਸਪਸ਼ਟੀਕਰਨ ਦਿਓ ਪੰਜਾਬ ਦੇ ਵਿੱਚ 500 ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ ਜਿਨ੍ਹਾਂ ਵਿੱਚ 400 ਤੋਂ 70 ਡੇਰਾਵਾਦ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਲਿਓ ਭਾਈ 25 ਤੋਂ 50 ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ ਕਿਤੇ ਪ੍ਰੇਮਤਾਮ ਬੰਦੀ ਬਾਬਾ ਜੀ ਉਹ ਚਿਹਰਾ ਤੇ ਨਹੀਂ ਜਿੱਦ ਤੱਕ ਮੇਰੇ ਖਿਆਲ ਇੱਕ ਮਿੰਟ ਪੰਜ ਸੌ ਬੰਦਾ ਇੱਥੇ ਬੈਠਾ ਹੈ ਇਸ ਟਾਈਮ ਸਰਦੀ ਹੈ ਸੰਗਤ ਘਟ ਹੈ ਹਿੰਦੁਸਤਾਨ ਦਾ ਤਾਂ ਨਹੀਂ ਮੈਂ ਕਹੂੰਗਾ ਪੰਜਾਬ ਦਾ ਇਹ ਪਹਿਲਾ ਡੇਰਾ ਹੋਊਗਾ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਵੀ ਪੈਸਾ ਬਾਬੇ ਕੋ ਪੈਸੇ ਲੈਂਦੇ ਬੜੇ ਤਰੀਕੇ ਹੁੰਦੇ ਨੇ ਆ ਤੇਰਾ ਟਾਲਾ ਲਾਉਣਾ ਪਊਗਾ ਆ ਤੇਰੀ ਕੜਾਈ ਲੌਣੀ ਪਊਗੀ ਹੈ ਨਾ ਬੜੇ ਤਰੀਕੇ ਹੁੰਦੇ ਨੇ ਪੂਰੀ ਸੰਗਤ ਦੇ ਵਿੱਚੋਂ ਕਿਸੇ ਰੂਪ ਦੇ ਵਿੱਚ ਪ੍ਰੇਮ ਦਾਮ ਕਦੀ ਕੋਈ ਪੈਸਾ ਨਹੀਂ ਲਿਆ ਗਿਆ ਮੈਂ ਇੱਕ ਬਿਜ਼ਨਸਮੈਨ ਆ ਨਾ ਇੱਕ ਮੀਡੀਆ ਚ ਕਹਿੰਦੇ ਆਏ ਹੋ ਕਿ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮ ਤਾਂ ਮਿਕਰ ਪਿਆ ਕੋ ਜੋੜ ਨਹੀਂ ਲੈਂਦਾ ਬਿਲਕੁਲ ਫਿਯੂਲ ਨਹੀਂ ਲੈਂਦਾ ਹੀ ਨਹੀਂ ਹਾਂ ਜੀ ਹੂੰ ਬਿਲਕੁਲ ਨਹੀਂ ਲੈਂਦਾ ਹਾਂ ਤੁਹਾਡੇ ਲੋਕਾਂ ਦੇ ਦਿਮਾਗ 'ਚ ਸਵਾਲ ਹੋਊਗਾ ਤੁਹਾਡੇ ਜਰੀਏ ਮੈਂ ਦੱਸ ਦਿੰਦਾ ਵੀ ਜਦੋਂ ਪੈਸੇ ਲੈਂਦੇ ਨਹੀਂ ਤਾਂ ਅੱਪਾ ਦਰਬਾਰ ਚੱਲਦਾ ਕਿੱਦਾਂ ਬੜੇ ਲੋਕਾਂ ਦੇ ਦਿਮਾਗ 'ਚ ਸਵਾਲ ਪੀ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਐਡਾ ਬੜਾ ਦਰਬਾਰ ਚੱਲਦਾ ਕਿਵੇਂ ਹੈ ਅਸੀਂ 12 ਟਸਟੀਆਂ ਦਰਬਾਰ ਦੇ ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ 1 ਕਰੋੜ ਰੁਪਇਆ ਲਾ ਕੇ ਇੱਕ ਤੋਂ ਡੇਢ ਕਰੋੜ ਰੁਪਇਆ ਲਾ ਕੇ ਅਸੀਂ ਮੇਲਾ ਕਰਾਨੇ ਆ ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਘਵਾਂਦੇ ਸਿੰਘਾਂ ਨੇ ਸਲੀਮ ਵਰਗੇ ਖਾਨ ਸਾਹ ਵਰਗੇ ਉਹ ਜਿਹੜੇ ਇੱਥੇ ਆਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ ਤੇ ਬਾਬਾ ਜੀ ਪੁਲਿਸ ਦਾ ਕਰੋੜਾਂ ਕੇ ਉਹ ਕਿੱਥੋਂ ਤੂੰ ਮੈਂ ਉਹੀ ਦੱਸਣ ਉਹੀ ਦੱਸਣ ਲੱਗ ਗਿਆ ਉਹੀ ਦੱਸਣ ਲੱਗ ਗਿਆ ਅਸੀਂ 10 ਤੋਂ 12 ਟਸਟੀਆਂ ਲਗਭਗ ਸੇਤੋ ਤਾਂ ਨਹੀਂ ਚੱਲ ਹਾਂ ਭਾਈ ਬੋਲੋ ਕਦੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ ਨਹੀਂ ਕਦੇ ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ ਨਹੀਂ ਅਸੀਂ 12 ਬਿਲਕੁਲ ਬਣਾਉਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਬਣਾਉਣਾ ਚਾਹੀਦਾ ਬਿਲਕੁਲ ਬਣਾਉਣਾ ਚਾਹੀਦਾ ਬਿਲਕੁਲ 100% ਬਣਾਉਣਾ ਚਾਹੀਦਾ ਤੁਹਾਡੇ ਵਰਗੇ ਸ਼ਹੀਦ ਸਿੰਘਾਂ ਦਾ ਪੂਰਾ ਸਾਥ ਰਿਆ ਟੈਕਨ ਜ਼ਰੂਰ ਬਣੂਗਾ ਇੱਥੇ ਹੋਰ ਦੇਖੋ ਆਲੋ ਵਾਹਿਗੁਰੂ ਜੀ ਕੀ ਫਤਿਹ ਫਿਰ ਮੇਰੇ ਵੱਲੋਂ ਪ੍ਰੇਮ ਦਾਮ ਪਰਿਵਾਰ ਵੱਲੋਂ ਗੁਰੂਆਂ ਲਾਡ ਲਿਆ ਫੌਜਾਂ ਦਾ ਬਹੁਤ ਬਹੁਤ ਸਵਾਗਤ ਬਹੁਤ ਬਹੁਤ ਧੰਨਵਾਦ ਜਿੱਥੇ ਪਹੁੰਚੇ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਜੈ ਹੋ ਸਾਰੇ ਆਵੇ ਪਤੇ ਪਾਵੇ ਜੀ ਜੀ ਦਾ ਮਨੂ ਪਾਵੇ ਸਤਿ ਸ਼੍ਰੀ ਅਕਾਲ ਹਾਏ ਵਾਹਿਗੁਰੂ ਜੀ ਕੀ ਫਤਿਹ ਹਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਨਾ

ਮੇਰਾ ਇਹ ਤਾਂ ਉੱਤੇ ਕੀ ਜਦੋਂ ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਹੈ ਤੇ ਸਭ ਤੋਂ ਉੱਤੇ ਤੇ ਮੈਂ ਤਾਂ ਪਹਿਲਾਂ ਕਹਿ ਰਿਹਾ ਆਓ ਤੇ ਉੱਪਰ ਆਓ ਕੋਈ ਗੱਲ ਨਹੀਂ ਆਓ ਆਓ ਇੱਧਰ ਆਓ ਆਓ ਪਲੀਜ਼ ਅਰੇ ਕੋਈ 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 ਲੜਾਈ ਝਗੜਾ ਥੋੜੀ ਕਰਨ ਬੈਠੇ ਆ ਆਪਾਂ ਤੁਹਾਨੂੰ ਮੈਂ ਸਿੱਲਕਾ ਲਾ ਕੇ ਦਊਗਾ ਉਸ ਚੀਜ਼ ਦੀ ਮੇਰਾ ਬਚਪਨ ਡਿਸਟ੍ਰਿਕਟ ਮਾਨਸਾ ਬਟਿੰਡਰ ਦੇ ਵਿੱਚ ਹੀ ਗੁਜ਼ਰਿਆ ਤੇ ਮੈਂ ਕਿਉਂ ਮੁਹੱਬਤ ਕਰ ਰਿਹਾ ਬਾਣੇ ਦੀ ਕਿਉਂਕਿ ਮੇਰਾ ਬਚਪਨ ਤੁਹਾਡੇ ਚ ਗੁਜ਼ਰਿਆ ਸਾਡੇ ਬਲੇ ਨਜ਼ਦੀਕ ਤਲਵੰਡੀ ਸਾਬੋ ਹੈ ਮੇਰੇ ਪਿੰਡ ਦੇ ਬਿਲਕੁਲ ਨਾਲ ਤਾਂ ਉੱਥੇ ਮੇਲਾ ਭਰਦਾ ਸੀਗਾ ਜੇ ਤੁਹਾਨੂੰ ਪਤਾ ਹੋਵੇ ਤਲਵੰਡੀ ਸਾਬੋ ਸਿੰਘ ਸਭਾ ਨਾਲ ਉਸੇ ਵਿੱਚ ਛੋਟਾ ਜਿਹਾ ਹੁੰਦਾ ਸੀ ਸਾਰਾ ਤੁਹਾਡੀ ਗੋਦੀਆਂ ਚ ਪਲਿਆ ਹੋਇਆ ਰਹੀ ਗੱਲ ਤਨਸ਼੍ਰੀ ਗੰਦ ਸਾਹਿਬ ਜੀ ਦੀ ਇਹ ਦਰਬਾਰ ਹੈ ਪ੍ਰੇਮਤਾ ਜਿਹਦਾ ਨਾਮ ਹੈ ਪ੍ਰੇਮਤਾ ਯਹਾਂ ਪਰ ਹੋਤਾ ਹੈ ਹਰ ਦਰਮਨ